ਮੈਂ ਪੰਜੋ ਕਲੈਸ਼ ਕੀਤੇ ਹੋਏ ਸੀ ਸਾਈਕਲ ਤੇ ਫਿਰ ਮੇਰੇ ਜਿੱਦੋ 2001 ਤੋਂ ਮੇਰੀ ਯਾਤਰਾ ਸ਼ੁਰੂ ਹੋਈ ਕਲੈਸ਼ ਮਾਰਸ ਉੱਪਰ ਦੀ ਹਾਂਜੀ ਫਿਰ ਦੋਸਤ ਮਿਲ ਗਏ ਮੈਨੂੰ ਉਸਾਂ ਦੇ ਨੇਚਰ ਦੇ ਫਿਰ ਮੈਂ ਪੰਜੋ ਕਲੈਸ਼ ਕੀਤੇ ਜਿਨ੍ਹਾਂ ਨਾਲ ਸ਼੍ਰੀਖੰਡ ਕਲੈਸ਼ ਕਿੰਨੇ ਕਲੈਸ਼ ਅਧਿਕ ਕਲੈਸ਼ ਮਨੀਮੇਸ਼ ਥਿਰ ਦੇ ਵਿੱਚ ਪੁੰਨੜਕੁੰਨਗਵਾਰੀ ਕੀਤੀ ਇਸ ਤਰ੍ਹਾਂ ਸੁਧਨ ਬਟਰਦੀ ਫਿਰ 2009 ਦੇ ਵਿੱਚ ਮੈਨੂੰ ਜਾਣਾ ਪਿਆ ਫਰਾਂਸ ਉੱਥੇ ਇਥੇ ਗਰੇਸੀ ਮੇਰੀ ਫਰਾਂਸ ਤੋਂ 1200 ਕਿਲੋਮੀਟਰ ਦੀ ਰਾਈਡ ਸੀਗੀ ਤੇ ਉਹਦੇ ਵਿੱਚ ਵੀ ਮੈਂ 120 ਕਿਲੋਮੀਟਰ ਦੇ ਵਿੱਚ ਰਾਈਡ ਦੇ ਵਿੱਚ ਮੈਂ ਹਿੱਸਾ ਲਿਆ ਔਰ ਇੱਕ ਬੜਾ ਵਧੀਆ ਲੱਗਿਆ ਉਹ ਬੜਾ ਇੰਜੋਏ ਕੀਤਾ ਦੇ ਸੀ ਮੈਂ 2015 ਦੇ ਵਿੱਚ ਪੱਲਾ ਮੈਂ ਚਲਾ ਗਿਆ ਜੀ ਲੁਧਿਆਣਾ ਤੋਂ ਲੁਧਿਆਣਾ ਤੋਂ ਸਾਈਕਲ ਤੇ ਗਿਆ ਮੈਂ ਉਹ 18000 ਸਮਥਿੰਗ ਫਿਟ ਹਾਈਟ ਆਦੀ ਲੁਧਿਆਣਾ ਤੋਂ ਮੈਂ ਸਾਈਕਲ ਤੇ ਉੱਤੇ ਗਿਆ ਜੀ ਕਿਹਦੇ ਨਾਲ ਦੇ ਵਿੱਚ ਵਾ ਯੂਰਪ ਟੂਰ ਲਾਇਆ ਸੀ ਵਰਲਡ ਟੂਰ ਠੀਕ ਹੈ ਜੀ ਮੈਂ 24 ਕੰਟਰੀ ਸਾਈਕਲ ਤੇ ਕੀਤੇ ਇਹਦੇ ਇੱਥੋਂ ਮੈਂ ਬਾਈ ਇਰ ਯੂਰੀ ਸਵਿਟਜ਼ਰਲੈਂਡ ਤੇ ਟੂ ਫਰੈਂਡਸ ਉੱਥੋਂ ਅਸੀਂ ਸਾਈਕਲ ਆਪਣਾ ਫਿਟ ਕਰਕੇ ਗੂਗਲ ਮੈਪਸ ਲਗਾ ਕੇ ਤੇ ਸਾਰੇ ਫਿਰ ਮੈਂ ਜਿਹਨੇ ਕੰਟਰੀ ਸੀ ਜਰਮਨ ਫਰਾਂਸ ਸਵਿਟਜ਼ਰਲੈਂਡ ਬੈਲਜੀਅਮ ਨੀਦਰਲੈਂਡਸ ਹਾਲੈਂਡ ਜਿੰਨੇ ਵੀ ਕੰਟਰੀ ਆਂਦੇ ਰਹੇ ਅਪ ਟੂ ਲੰਡਨ ਤੱਕ ਮੈਂ ਸਾਈਕਲਿੰਗ ਕੀਤੀ ਸੀ ਅਪਰੋਕਸੀਮੇਟ 25 ਕਿਲੋਮੀਟਰ ਗੋ ਗ੍ਰੀਨ ਗੋ ਸਾਈਕਲਿੰਗ ਸੇਵ ਯੂ ਸੇਵ ਐਨਵਾਇਰਨਮੈਂਟ ਐਂਡ ਬੀ ਹੈਲਦੀ ਐਂਡ ਹੈਪੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ ਅੱਜ ਸਾਡੇ ਨਾਲ ਇੱਕ ਐਸੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੂੰ ਸਾਈਕਲਿੰਗ ਦਾ ਬਹੁਤ ਸ਼ੌਂਕ ਹੈ ਨਾਮ ਮਿਸਟਰ ਵਿਜੇ ਮਿੱਤਰ ਜੀ ਸਾਈਕਲਿਸਟ ਨੇ ਤੇ ਟ੍ਰੈਕਿੰਗ ਵੀ ਕਰ ਚੁੱਕੇ ਨੇ ਆਓ ਗੱਲਬਾਤ ਕਰਦੇ ਹਾਂ ਪੁੱਛਦੇ ਹਾਂ ਵੀ ਕਿੱਥੇ ਕਿੱਥੇ ਸਾਈਕਲਿੰਗ ਕਰ ਚੁੱਕੇ ਨੇ ਤੇ ਟਰੈਕਿੰਗ ਕਿੰਨੇ ਕਿਹੜੇ ਪਹਾੜਾਂ ਤੇ ਕਰ ਚੁੱਕੇ ਨੇ ਤੇ ਕਿੰਨੀ ਕਿੰਨੀ ਉਚਾਈਆਂ ਤੱਕ ਜਿਹੜੇ ਹੱਥ ਲਾ ਚੁੱਕੇ ਨੇ ਫਤੋਲਾ ਸੱਸੀ ਗੱਲ ਸਰ ਸੱਸੀ ਗੱਲ ਜੀ ਸੱਸੀ ਗੱਲ ਜੀ ਸਰ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਿਆ ਸਾਨੂੰ ਟਾਈਮ ਦੇਣ ਵਾਸਤੇ ਥੈਂਕ ਯੂ ਜੀ ਮੈਂ ਵੀ ਤੁਹਾਡਾ ਥੈਂਕਸ ਕਰਦਾ ਸਿਟੀ ਹੈਡਲਾਈਨ ਦਾ ਤੇ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਅੱਜ ਮੈਨੂੰ ਰੂਰੂ ਹੋਣ ਦਾ ਮੌਕਾ ਦਿੱਤਾ ਸਰ ਫਤੋ ਪਹਿਲਾਂ ਗੱਲ ਕਰਦੇ ਆਪਾਂ ਸਾਈਕਲਿੰਗ ਦੀ ਸਾਈਕਲਿੰਗ ਦਾ ਸਰਮ ਇਸ ਸ਼ੌਂਕ ਕਿੱਦਾਂ ਆਇਆ ਵੀ 69 ਦੀ ਤੁਹਾਡੀ ਏਜ ਹੋ ਚੁੱਕੀ ਹੈ ਹੁਣ ਤੇ ਇਹ ਹਲੇ ਤੱਕ ਬਰਕਰਾਰ ਚੱਲਦਾ ਪਿਆ। ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ। ਸਾਈਕਲਿੰਗ ਤੇ ਵੈਸੇ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਤੁਹਾਨੂੰ ਪਤਾ ਹੈ ਵੀ ਸਕੂਲ ਕਾਲਜ ਚ ਸੀ। ਸਾਈਕਲਿੰਗ ਤੇ ਹੀ ਅਸੀਂ ਕਰਦੇ ਸੀਗੇ। ਪਰ ਜਦੋਂ ਕਿਸੇ ਵਜ੍ਹਾ ਨਾਲ ਅਸੀਂ ਫਟੀਆਂ ਵਿੱਚ ਰਸੀਵੇਂ ਹੋ ਗਏ, ਜੌਬ ਲੱਗ ਗਈ। ਤੇ ਫਿਰ ਅਸੀਂ ਜਰਾ ਆਪਣੇ ਸਕੂਟਰ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਜੌਬ ਤੇ। ਤਾਂ ਪਰ ਜਦੋਂ ਮੈਂ ਇੱਕ ਲਾਸਟ ਟਾਈਮ ਜਦੋਂ 2014 ਦੀ ਗੱਲ ਹੈ। 2010 ਦੇ ਵਿੱਚ ਤਾਂ ਮੈਂ ਆਪਣੇ ਆਫਿਸ ਕੰਮ ਕਰਦਾ ਸੀਗਾ। ਮੇਰਾ ਆਫਿਸ ਸੀ ਮੈਂ ਐਕਚੁਅਲੀ ਇੰਜੀਨੀਅਰ ਇੰ ਬਿਜਲੀ ਬੋਰਡ ਦੇ ਵਿੱਚ। ਮੇਰੀ ਜੌਬ 42 ਸਾਲ ਦੀ ਜੌਬ ਰਹੀ ਹੈ। ਤੇ ਜਦੋਂ ਮੈਂ ਜੋਬ ਕਰਦਾ ਸੀ ਸਾਊਥ ਸਿਟੀ ਵਿਲੀ ਕਰਦੇ ਵਿੱਚ ਤੇ ਉੱਥੇ ਸਾਰੇ ਖੇਤ ਹੀ ਹੁੰਦੇ ਸੀ ਇਸ ਲਈ 2001 ਦੀ ਗੱਲ ਹੈ ਹਾਂਜੀ ਤੇ ਫਿਰ ਜਦੋਂ ਮੈਂ ਫ੍ਰੀ ਹੁੰਦਾ ਸੀ ਤੇ ਮੈਂ ਆਪਣੇ ਜਿਹੜੇ ਵਰਕਰ ਸੀ ਮੇਰੇ ਉਹ ਸਾਈਕਲ ਤੇ ਆਉਂਦੇ ਸੀ ਤੇ ਸਾਈਕਲ ਲੈ ਕੇ ਨਾ ਮੈਂ ਉਹਨਾਂ ਦੇ ਜਸ ਗੀੜਾ ਮਾਰ ਲੈਂਦਾ ਸੀ ਖੇਤਾਂ ਕੋਲ ਤੇ ਸ਼ੌਂਕ ਦੇ ਨਾਲ ਕਹਿ ਲਓ ਹਾਂਜੀ ਇੱਕ ਗੀੜਾ ਜਾਂ ਕੱਢ ਲੈਂਦਾ ਹੁੰਦੇ ਸੀ ਹਨਾ ਟਾਈਮ ਪਾਸ ਕਰਨਾ ਹੁੰਦਾ ਸੀ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਦਿਨ ਮੈਨੂੰ ਮੇਰੇ ਦੋਸਤ ਨੇ ਆਫਰ ਕੀਤੀ ਵੀ ਆਪਾਂ ਚੱਲੀਏ ਵੈਸ਼ ਦੇ ਵੀ ਠੀਕ ਹੈ ਜੀ ਤੇ ਕਹਿੰਦੇ ਜਾ ਜਾਣਾ ਸਾਈਕਲ ਤੇ ਮੈਂ ਕਿਹਾ ਸਾਈਕਲ ਤੇ ਤੇ ਆਪਣਾ ਮੁਸ਼ਕਲ ਨਹੀਂ ਤੁਰ ਜਾਣਾ ਕਹਿੰਦੇ ਸੈਕਲ ਵੀ ਸਾਰ ਕੋ ਹੈ ਨਹੀਂ ਸੀ ਅਸੀਂ ਉਸ ਦਿਨ ਮੈਨੂੰ ਯਾਦ ਆ ਕਿ ਫੀਲਡ ਗੈਂਡ ਦੇ ਕੋਲ ਅਸੀਂ 50 ਰੁਪਏ ਦੇ ਕੇ ਪਰ ਡੇ ਸਾਈਕਲ ਲਏ ਤੇ ਚੱਲੇ ਗਏ ਬਸਤੇ ਵੀ ਤੇ ਬਸਤੇ ਵੀ ਗਏ ਸੀ ਨਾ ਉਹ ਬੜਾ ਅੱਛਾ ਤਰੀਕਾ ਨਾਲ ਜਮਾਤ ਅਦੀ ਕਰਦੇ ਗਏ ਔਰ ਸਾਡਾ ਮਿਸ਼ਨ ਪੂਰਾ ਹੋ ਗਿਆ ਤੋਂ ਉਸ ਬਾਅਦ ਮੈਨੂੰ ਹੋਸਟਲ ਆ ਕੇ ਵੀ ਅਸੀਂ ਸਿੰਪਲ ਸਾਈਕਲ ਤੇ ਹੀ ਗਏ ਆ ਤੇ ਕੋਈ ਸਾਡਾ ਦਿੱਕਤ ਨਹੀਂ ਹੋਈ ਤੇ ਫਿਰ ਪ੍ਰਣਾ ਸ਼ੌਕ ਜਾਗ ਪਿਆ ਸਾਈਕਲਿੰਗ ਦਾ ਸਾਡਾ ਕਿਉਂਕਿ ਉਸ ਟਾਈਮ ਤੇ ਜਾਂਦੇ ਸੀ ਕਦੀ ਅਨੰਦਪੁਰ ਸਾਹਿਬ ਅਕੀ ਕਿਤੇ ਤੇ ਫਿਰ 2000 ਅ ਬਾਰਾਂ ਦੇ ਵਿੱਚ ਮੈਨੂੰ ਇੱਕ ਸਾਡੇ ओंकार ਸਿੰਘ ਬਾਬਾ ਜੀ ਜਿੱਥੇ ਮੈਂ ਅਜੋਬ ਕਰਦਾ ਸਾਊਥ ਸਿਟੀ ਤੋਂ ਨਾਲ ਉਹਨਾਂ ਦੀ ਕੋਠੀ ਸੀ ਠੀਕ ਹੈ ਜੀ ਤਿੰਨ ਦਿਨ ਮਨ ਕਰਨ ਲੱਗਿਆ ਵੀ ਮੈਂ ਦੇਖਦਾ ਨਾ ਉੱਥੇ ਸਾਈਕਲਿੰਗ ਬੜੀ ਕਰਦੇ ਹਾਂ ਤੇ ਮੈਂ ਕਿਹਾ ਸਰ ਸਾਈਕਲਿੰਗ ਦਾ ਇੱਕ ਤਰ੍ਹਾਂ ਇੱਕ ਵਾਸੇ ਪੈਸ਼ਨ ਹੋ ਗਿਆ ਤੇ ਮੈਂ ਹੁਣ ਜਾ ਰਿਹਾ ਹਾਂ ਰੋਤਾਂਗ ਸਾਈਡ ਤੇ ਕਹਿੰਦੇ ਰੋਤਾਂਗ ਜਾਵਾਂਗੇ ਸਾਈਕਲ ਤੇ ਕਿਸੇ ਜਾਵਾਂਗੇ ਮੈਂ ਕਿਹਾ ਸਾਈਕਲ ਤੇ ਜਾਊਂਗਾ ਜੀ ਕਿਹੜਾ ਸਾਈਕਲ ਹੈ ਜੇ ਮੈਂ ਸਾਈਕਲ ਤਾਂ ਮੇਰੇ ਕੋਲ ਨਹੀਂ ਹੈ ਮੈਂ ਹੁਣ ਲਾਊਂਗਾ ਕਹਿੰਦੇ ਕੋਈ ਗੱਲ ਨਹੀਂ ਸਾਈਕਲ ਮੈਂ ਤੁਹਾਨੂੰ ਦੇਣਾ ਆਪਣੀ ਕੰਪਨੀ ਤੋਂ ਜਾ ਕੇ ਦਿਖਾਓ ਤੁਸੀਂ ਫਿਰ ਕਰੂਜ਼ਰ ਸਾਈਕਲ ਮੈਂ ਲੈ ਆਣਾ ਕੋਲੋਂ ਤੋਂ ਮੈਂ ਰੋਤਾਂਗ ਗਿਆ ਨਾ ਉਸ ਤੋਂ ਬਾਅਦ ਫਿਰ ਹੋਰ ਜਜ਼ਬਾ ਉੱਚਾ ਹੋ ਗਿਆ ਲੈ ਵੀ ਮਲੀ ਮੈਂ ਹੌਸਲਾ ਮਿਲ ਗਿਆ ਯਾਨੀ ਕਿ ਲੋ ਬੀ ਬੰਦਾ ਨੂੰ ਜਦੋਂ ਸਪੋਰਟ ਮਿਲ ਜਾਂਦੀ ਹੈ ਤੇ ਬੰਦਾ ਆਪਣੇ ਜਿਹੜੇ ਖਵਾਬ ਨੇ ਸ਼ੌਂਕ ਨੇ ਉਹ ਹੋਰ ਪੁਸ਼ ਕਰ ਲੈਂਦਾ ਜੀ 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 ਤੇ ਇਸੇ ਕੰਨਾ ਫਿਰ ਮੇਰੇ ਕਰਵਾ ਦਾ ਸਿਗਨ ਸ਼ੁਰੂ ਹੋ ਗਿਆ ਫਿਰ 2013 ਦੇ ਵਿੱਚ ਮੈਂ ਪੁਨਾ ਟੂ ਕਨੇਗਵਾਰੇ 1700 ਕਿਲੋਮੀਟਰ ਦੀ ਮੈਂ ਸਾਈਕਲਿੰਗ ਕੀਤੀ ਮੇਰੇ ਕੁਝ ਦੋਸਤ ਹੈ ਮਹਾਰਾਸ਼ਟਰ ਦੇ ਠੀਕ ਹੈ ਜੀ ਤੇ ਜਿਨ੍ਹਾਂ ਨੇ ਮੇਰਾ ਬੜੀ ਦੇ ਤੋ ਇੱਕ ਰਿਲੇਸ਼ਨ ਬਣੀ ਸੀ ਉਸ ਟਾਈਮ ਤੇ ਮੈਨੂੰ ਜਿੱਦਾਂ ਮੈਂ ਇੱਕ ਕਲਾਸ਼ ਮਰਸੋਬ ਯਾਤਰਾ ਤੇ ਗਿਆ ਸੀਗਾ 2001 ਦੇ ਵਿੱਚ ਮੈਂ ਪੰਜੋ ਕ੍ਰਾਸ਼ ਕੀਤੇ ਹੋਏ ਸੀ ਸਾਈਕਲ ਤੇ ਸੋਰੀ ਅਟ੍ਰੈਕਿੰਗ ਟਰੈਕ ਟਰੈਕਿੰਗ ਤੇ ਹਾਂਜੀ ਯਾਨੀ ਕਿ ਸਾਈਕਲਿੰਗ ਦੇ ਨਾਲ ਨਾਲ ਟਰੈਕਿੰਗ ਦਾ ਵੀ ਸ਼ੌਂਕ ਰੱਖਦੇ ਹਾਂ ਤੁਸੀਂ ਜੀ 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 ਫਿਰ ਟਰੈਕਿੰਗ ਮੈਂ ਇਸ ਕਦ ਤੋਂ ਸ਼ੁਰੂ ਕੀਤੀ ਟਰੈਕਿੰਗ ਤਾਂ ਮੈਂ ਆਪਣੇ ਡੇਰੀ ਜੌਬ ਟਾਈਮ ਵਿੱਚ ਸ਼ੁਰੂ ਕਰਤੇ ਸੀ ਉਸ ਟਾਈਮ ਮੈਂ ਤਰੀਕਾ ਨਿਕਲੋਗੇ ਕਿ 2000 1995 ਤੋਂ 19 ਸਾਲ ਮੈਂ ਤਾਂ ਟ੍ਰੈਕਿੰਗ ਕਰਦਾ ਰਿਹਾ ਫਿਰ ਮੇਰੇ ਜਦੋਂ 2001 ਤੋਂ ਮੇਰੀ ਯਾਤਰਾ ਸ਼ੁਰੂ ਹੋਈ ਕਲਾਸ਼ਮਾਰਸ ਉੱਪਰ ਦੀ ਹਾਂਜੀ ਫਿਰ ਦੋਸਤ ਮਿਲ ਗਏ ਮੈਨੂੰ ਉਸਾਂ ਦੇ ਨੇਚਰ ਦੇ ਫਿਰ ਮੈਂ ਪੰਜ ਕਲਾਸ਼ ਕੀਤੇ ਜਿਨ੍ਹਾਂ ਨਾਲ ਸ਼ੀਰਖੰਡ ਕਲਾਸ਼ ਕਿੰਨਰ ਕਲਾਸ਼ ਅਧਿਕ ਕਲਾਸ਼ ਮਨੀਮੇਸ਼ ਇਹ ਮੈਂ ਦੋ ਦੋ ਵਾਰੀ ਰਿਪੀਟ ਕਰ ਚੁੱਕਿਆ ਹਾਂ ਸਾਰੇ ਡਬਲ ਯਾਨੀ ਕਿ ਹਨ ਜੀ ਜੀ ਤੇ ਸਰ ਯਾਨੀ ਕਿ ਆਪਾਂ ਗੱਲ ਕਰਦੇ ਹਾਂ ਇਹ ਸਾਰੀ ਜਿਹੜੀਆਂ ਜਗ੍ਹਾ ਨੇ ਲੋਕ ਇੱਕ ਵਾਰੀ ਜਾਣ ਨੂੰ ਤਰਸਦੇ ਨੇ ਜੇ ਬਿਲਕੁਲ ਤੁਸੀਂ ਦੋ ਵਾਰ ਜਾ ਕੇ ਆਏ ਹੋ ਤੇ ਕਿਦਾਂ ਦਾ ਮਿਸ ਲੱਗਿਆ ਉੱਥੇ ਜਾ ਕੇ ਉਹ ਤੋ ਜਦੋਂ ਆਪਾਂ ਪ੍ਰੋਪਰ ਆਪਣੇ ਕਹ ਲੋ ਸਾਰੇ ਹੱਡਾਂ ਦੀ ਮਿਹਨਤ ਲੱਗੀ ਹੋਵੇ ਜਾਣ ਵਾਸਤੇ ਤੇ ਕਿੱਦਾਂ ਦੀ ਮੀਨ ਸਵਾਈ ਬੰਦੀ ਅੰਦਰੋਂ ਦੀ ਨਹੀਂ ਬੁੱਧ ਸਿਰਦਾ ਦੇਖੋ ਟਰੈਕਿੰਗ ਜਿਹੜੀ ਆ ਉਹ ਟੋਟਲੀ ਤੁਹਾਡੇ ਇੱਕ એનર્ਜੀ ਤੁਹਾਨੂੰ ਬੜੀ ਚਾਹੀਦੀ ਹੈ ਦੂਸਰੀ ਨੇ ਹਾਈਟ ਤੇ ਉਹਨੇ 10000 ਫੀਟ 20000 ਫੀਟ ਤੇ ਜਾ ਰਹੇ ਤੁਸੀਂ ਬਿਲਕੁਲ ਜੀ ਤੇ ਤੁਹਾਨੂੰ ਮਲੇ ਬਿਲਕੁਲ ਹੀ ਇੱਕ ਜਜ਼ਬਾ ਚਾਹੀਦਾ ਹੈ ਜਾਣ ਵਾਸਤੇ ਤੁਸੀਂ ਦੇਸੀ ਕਿ ਕਿ ਮੈਂ ਸ਼ੁਰੂ ਤੋਂ ਹੀ ਮੈਂ ਐਕਸਰਸ ਦਾ ਇੱਕ ਮਿਲਕ ਮੇਰਾ ਪੈਸ਼ਨ ਰਿਹਾ ਹੈ ਹਮ ਹਮ ਡੇਲੀ ਰਨਿੰਗ ਸੈਕਲਿੰਗ ਕਰ ਕਰਕੇ ਫਿਰ ਥੋੜੀ ਜਿਹੀ ਇੱਕ ਮੈਚਿਉਰਿਟੀ ਆ ਗਈ ਸੀ ਮੈਨੂੰ ਐਕਸਰਸ ਦੇ ਵਿੱਚ ਇਸ ਲਈ ਮੈਨੂੰ ਇਜ਼ੀ ਰਿਹਾ ਕੋਈ ਟੈਕਨੀਕੀ ਮੁਸ਼ਕਿਲ ਨਹੀਂ ਹੋਈ ਫਿਰ ਉਹ ਜੋ ਮੈਂ ਸੈਗਨ ਸ਼ੁਰੂ ਕੀਤੀ ਫਿਰ ਸੈਗਨ ਹੀ ਮੇਰਾ ਰੁਝਾਨ ਹੋ ਗਿਆ ਤੇ ਜਦੋਂ ਮੈਂ 2000 ਇਹਨਾਂ ਦੇ ਵਿੱਚ ਪੁਨਰਤ ਕੁੰਨ ਕੁਮਾਰੀ ਕੀਤੀ ਇਸ ਤਰ੍ਹਾਂ ਸਿਕਲਿੰਗ ਮਟਰ ਦੇ ਉਦੋਂ ਮੇਰਾ ਮੈਸੇਜ ਖਿਜਿਆ ਜੀ ਮੈਂ ਇੱਕ ਮੈਸੇਜ ਇਹ ਲੈ ਕੇ ਜਾਣਾ ਹਮੇਸ਼ਾ ਓਕੇ ਮੈਂ ਯਾਨੀ ਕਿ ਸਾਈਕਲਿੰਗ ਵੀ ਮੈਸੇਜ ਜੀ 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 ਗੋ ਗ੍ਰੀਨ ਗੋ ਸਾਈਕਲਿੰਗ ਸੇਵ ਯੂ ਸੇਵ এনवायरमेंट ਐਂਡ ਬੀ ਹੈਲਥੀ ਐਂਡ ਹੈਪੀ ਪਰ ਐਵਰ ਉਹਦਾ ਮੈਸੇਜ ਵਿੱਚ ਆ ਜਾਂਦਾ ਜੀ ਸੇਫੀ ਵੀ ਆ ਜਾਂਦਾ ਜੀ ਉਹ ਹਲਤ ਤਾਂ ਠੀਕ ਹੈਗੀ ਹੈਗੀ ਥੋੜੀ ਸਿਕਲੀ ਦੇ ਨਾਲ ਬਿਲਕੁਲ ਸਾਰਾ ਮੈਂ ਇਸ ਪੌੜੇ ਨੂੰ ਮੂਵ ਕਰਦੀ ਆ ਜਦੋਂ ਆਪਾਂ ਸਾਈਕਲਿੰਗ ਕਰਦੇ ਆ ਤੇ ਸਰ ਸਾਈਕਲਿੰਗ ਦੇ ਸਫਰ ਦੇ ਵਿੱਚ ਕੀ ਕੀ ਕਠਿਨਾਈਆਂ ਆਈਆਂ ਹਾਂ ਹਾਂਜੀ ਕਠਿਨਾਈਆਂ ਦੇਖੋ ਅਸਟਾ ਜੀ ਮੈਂ ਤ੍ਰਿਵਨ ਲੁਧਿਆਣੇ ਦੇ ਵਿੱਚ ਸਾਡੀ ਇੱਕ ਰੇਸਿਸ ਹੁੰਦੀ ਹੈ ਜਿਹੜੀ ਇਸ ਕਾਲਡ ਬਰੇਵਰਸ ਇਹ ਫਰਾਂਸੀ ਰੇਸਿਸ ਹੁੰਦੀ ਹੈ ਓਕੇ ਜੀ ਤੇ ਇੱਥੇ ਉਹਨਾਂ ਨੇ ਜਿਹੜੇ ਸਾਡੇ ਇੱਥੇ ਕਲੱਬ ਦੇ ਮੈਂਬਰ ਹੈਗੇ ਜਿਹੜੇ ਮੇਨ ਆਰਗੇਨਾਈਜ਼ਰ ਹੈਗੇ ਆ ਉਹ ਫ੍ਰੈਂਚਾਈਜ਼ ਲੈ ਲੈਂਦੇ ਫ੍ਰਾਂਸ ਤੋਂ ਠੀਕ ਹੈ ਜੀ ਕੇਵਲ ਇਹ ਹਰ ਇੱਕ ਸਾਈਕਲਿਸ ਜਿਹੜਾ ਕੋਈ ਚਾਹੁੰਦਾ 200 300 400 600 ਹਜ਼ਾਰ ਕਿਲੋਮੀਟਰ ਸਾਈਕਲਿੰਗ ਕਰਦੇ ਆ ਤੇ ਮੈਟਰਸ ਵੀ ਉਹਨਾਂ ਦੇ ਉੱਥੋਂ ਮਿਲਦੇ ਫ੍ਰਾਂਸ ਤੋਂ ਤੋਂ ਉਦੋਂ ਸੇ ਫਿਰ ਮੈਨੂੰ ਜਦੋਂ ਫਿਰ ਹੋਇਆ ਤੇ ਮੇਰੇ ਕਲੱਬ ਬਣ ਗਿਆ ਸੀਗਾ ਅਸੀਂ ਨਾ ਫਿਰ ਤਿੰਨ ਲਗਾਤਾਰ ਮੈਂ ਤਿੰਨ ਸਾਲ ਹਾਂ ਜੀ 15 16 17 ਤਿੰਨ ਸਾਲ ਮੈਂ ਲਗਾਤਾਰ 200 300 400 600 ਹਜ਼ਾਰ ਕਿਲੋਮੀਟਰ ਦੀ ਰਾਈਡ ਪਰイヤー ਲੈ ਮੈਂ ਤੋਂ ਉਸ ਤੋਂ ਬਾਅਦ ਮਿਲ ਕੇ ਹੋਇਆ ਕਿ ਜਦੋਂ ਮੈਨੂੰ ਫਿਰ ਇੱਕ ਆ ਸuperintendent ਦੇ ਖਿਤਾਬ ਮਿਲਿਆ ਫਿਰ 2019 ਦੇ ਵਿੱਚ ਮੈਨੂੰ ਜਾਣਾ ਪਿਆ ਫਰਾਂਸ ਉਹਦੇ ਇਥੇ ਗ੍ਰੇਸ ਸੀ ਮੇਰੀ ਫਰਾਂਸ ਟੂ ਫਰਾਂਸ ਟੂ ਬਰੇਵਰਸ ਇਹ ਬਰਸ ਕਿਲੋਮੀਟਰ ਦੀ ਰਾਈਡ ਸੀਗੀ ਫੋਰਨ ਫੋਰਨ ਟੂਰ ਹੋ ਗਿਆ ਸਾਈਕਲਿੰਗ ਦੇ ਉੱਤੇ ਮੀਨਸ ਫੋਰਨ ਟੂਰ ਲੱਗਿਆ ਹਾਂ ਜੀ ਜੀ ਤੇ ਉਹਦੇ ਵਿੱਚ ਮੈਂ ਬਰਸ ਕਿਲੋਮੀਟਰ ਦੇ ਵਿੱਚ ਰਾਈਡ ਦੇ ਵਿੱਚ ਮੈਂ ਹਿੱਸਾ ਲਿਆ ਔਰ ਇੱਕ ਬੜਾ ਵਧੀਆ ਲੱਗਿਆ ਇੰਟਰਸਟ ਲੈਵਲ ਤੇ ਉਹਨਾਂ ਦੇ ਕਿਆਂ ਉਹਨਾਂ ਦੀ ਸਿਸਟਮ ਦੇ ਕਿਹੜਾ ਫਾਰਮੈਲਿਟੀਜ਼ ਉਹ ਬੜਾ ਇੰਜੋਏ ਕੀਤਾ ਦੇ ਹਮ ਪਰ ਉਹ ਮੇਰਾ ਟੂਰ ਪਹਿਲਾ ਨਹੀਂ ਸੀਗਾ ਉਸ ਤੋਂ ਪਹਿਲਾਂ ਮੈਂ 2000 Uh, 16 ਦੇ ਵਿੱਚ ਮਤਲਬ 2015 ਦੇ ਵਿੱਚ ਪੱਲਾ ਮੈਂ ਚੱਲ ਗਿਆ ਜੀ ਲੁਧਿਆਣਾ ਤੋਂ ਲੁਧਿਆਣਾ ਤੋਂ ਸਾਈਕਲ ਤੇ ਗਿਆ ਮੈਂ ਉਹ 18000 ਸਮਥਿੰਗ ਫਿਟ ਹਾਈਟ ਆਉਦੀ ਖਰਦੂਗਲਾ ਪਾਸ ਤੇ ਹਾਂਜੀ ਜਿਹੜੀ ਹਾਈਸਟ ਮੋਟਰਬਲ ਇਨ ਦਾ ਵਰਲਡ ਲੁਧਿਆਣਾ ਤੋਂ ਮੈਂ ਸਾਈਕਲ ਤੇ ਉੱਤੇ ਗਿਆ ਜੀ ਕਿ ਦਿਨਾਂ ਦੇ ਵਿੱਚ 20 ਦਿਨਾਂ ਦੇ ਵਿੱਚ ਹਾਂਜੀ ਸਰ ਜਿੱਥੇ ਮੀਸ ਕਹੋ ਜਿਹੜੇ ਬਾਈਕਰ ਨੇ ਉਹ ਵੀ ਹੱਥ ਖੜੇ ਕਰ ਜਾਂਦੇ ਨੇ ਕਿ ਅ ਨਹੀਂ ਜਾ ਸਕਦੇ ਸਾਈਕਲ ਤੇ ਜਾਣ ਦਾ ਤੁਸੀਂ ਜਜ਼ਬਾ ਰੱਖਿਆ ਉਸ ਤੋਂ ਉਹ ਜਜ਼ਬੇ ਦੇ ਨਾਲ ਉਹ ਜਿਹੜੀ ਮੰਜ਼ਿਲ ਹਾਸਲ ਵੀ ਕੀਤੀ ਬਿਲਕੁਲ ਜੀ ਬਿਲਕੁਲ ਤੇ ਜਦੋਂ ਉੱਥੇ ਪਹੁੰਚ ਗਏ ਕਿਦਾਂ ਦਾ ਮਹਿਸੂਸ ਹੋਇਆ ਵੀ ਇੱਕ ਕਹੋ 0.1% ਹਿੱਸੇ 'ਚ ਆਪ ਆ ਜਾਨੇ ਕਿ ਆਪਾ ਉੱਥੇ ਤੱਕ ਪਹੁੰਚ ਗਏ ਜੀ ਜੀ ਬਿਲਕੁਲ ਜੀ ਐਕਚੁਅਲੀ ਮੈਂ ਦੱਸਾਂ ਸਾਰੀ ਨਾ ਇੱਕ ਚੀਜ਼ ਮਾਈਂਡ ਗੇਮ ਹੈ ਹਾਂ ਜੀ ਤੁਸੀਂ ਕੋਈ ਟਾਰਗੇਟ ਫਿਕਸ ਕਰ ਲੈਂਦੇ ਹੋ ਕਿ ਮੈਂ ਉੱਥੇ ਜਾਣਾ ਹੈ ਤੁਹਾਡਾ ਮਾਈਂਡ ਆਟੋਮੈਟਿਕਲੀ ਉਸ ਪੁਆਇੰਟ ਤੇ ਪਹੁੰਚ ਜਾਂਦਾ ਹੈ ਮੇਰੇ ਨਾਲ ਦੋਸਤ ਸੀ ਮੇਰੇ ਮਹਾਰਾਸ਼ਟਰ ਵਾਲੇ ਉਹਨਾਂ ਚਾਰ ਦੋਸਤ ਮੇਰੇ ਸੀ ਅਸੀਂ ਇਕੱਠੇ ਗਏ 20 ਦਿਨ ਬਾਅਦ ਅਸੀਂ ਥ्रू ਮਨਾਲੀ ਹੋ ਕੇ 1200 ਕਿਲੋਮੀਟਰ ਸਫ਼ਰ ਕੀਤਾ ਮੈਂ ਇਹ ਦੋਸੀਂ ਚੰਡਲ ਆ ਰਿਹਾ ਉੱਥੇ ਇੰਡੀਆ ਦਾ ਹੂੰ ਤਾਂ ਉਹਦੀ ਕੀ ਫੀਲਿੰਗ ਸੀ ਕੀ ਮਜ਼ਾ ਦੇਖੋ ਜਿਹੜੇ ਫੌਜੀ ਆਪਣੇ ਹੈ ਜਵਾਨ ਜਿਹੜੇ ਸੀਆਚਿੰ ਨੇ ਇਲਾਕੇ ਦੇ ਵਿੱਚ 2000 ਫਿਟ ਤੇ 2000 ਫਿਟ ਦੇ ਵਿੱਚ ਬਰਦੇ ਵਿੱਚ ਦਿਨ ਨਜ਼ਾਰ ਗੁਜ਼ਾਰਦੇ ਆ ਤੇ ਇਹ ਤਾਂ ਉਹਨਾਂ ਸੇ ਕੁਝ ਸਾਢੇ ਸੇ ਕੁਝ ਹੈਗਾ ਉਹਨਾਂ ਸੇ ਕੁਝ ਵੀ ਨਹੀਂ ਹੈ ਸੋ ਇਹ ਜਿਹੜੀਆਂ ਸਾਰੀਆਂ ਯਾਤਰਾ ਹੈਗੀਆਂ ਉਹਨਾਂ ਨੂੰ ਅਸੀਂ ਡਿਵੋਟ ਕਰਤੀਆਂ ਆਪਣੇ ਫੌਜੀ ਭਾਈਆਂ ਨੂੰ ਸਮਰਥਪਿਤ ਕਰਤੀਆਂ ਹਨਾ ਯਾਨੀ ਕਿ allo ਜੇ ਆਪਾਂ ਤੇ ਸਰਮਿਸ ਇਹ ਸਾਰੇ ਸਫਰ ਚੱਲਦੇ ਨਾਲ ਤੁਹਾਡਾ ਪ੍ਰੋਫੈਸ਼ਨ ਬਾਰੇ ਕੁਝ ਜਾਣਕਾਰੀ ਦੋ ਵੀ ਜਿੱਦਾਂ ਇਹ ਤਾਂ ਹੋ ਗਿਆ ਇੱਕ ਸ਼ੌਂਕ ਹੋ ਗਿਆ ਪ੍ਰੋਫੈਸ਼ਨ ਬਾਰੇ ਮਿਸ ਪ੍ਰੋਫੈਸ਼ਨਲੀ ਤੁਸੀਂ ਕੀ ਮਿਸ ਕੰਮ ਕਰਦੇ ਹੋ ਮੈਨੂੰ ਬਰਸ਼ੇ ਮਿਲ ਗਈ ਮੈਂ ਦੱਸਿਆ ਕਿ 42 ਸਾਲ ਮੈਂ ਜੌਬ ਕੀਤੀ ਸੀ ਲੈਟਸ ਸੀ ਬੋਲਦੇ ਉਸ ਤੋਂ ਬਾਅਦ ਕਿ 2014 ਜੇ ਮੈਂ ਰਿਟਾਇਰ ਹੋ ਗਿਆ ਸੀਗਾ ਠੀਕ ਹੈ ਜੀ ਪਰ ਡੂਰਿੰਗ ਉਸ ਤੋਂ ਪਹਿਲੇ ਮੈਂ ਰਿਟਾਇਰਮੈਂਟ ਤੋਂ ਪਹਿਲੇ ਆਪਣਾ ਬਿਜ਼ਨਸ ਸਟੈਬਲਿਸ਼ ਕਰ ਲਿਆ ਸੀ ਫੋਟੋਗ੍ਰਾਫੀ ਦਾ ਠੀਕ ਹੈ ਜੀ ਮੇਰਾ ਮਿੱਤਰ ਵੀਡੀਓ ਬਣਾਤੇ ਫੋਟੋਗ੍ਰਾਫੀ ਦਾ ਸ਼ਾਪ ਹੈ ਮੇਰੀ ਢੋਗੋਂਗਰ ਦੇ ਵਿੱਚ ਤੋ ਕਈ ਸਾਲ ਪਹਿਲੇ ਮੈਂ ਸ਼ੁਰੂ ਕਰ ਲਈ ਸੀਗੀ ਰੈਟਾਇਰਮੈਂਟ ਤੋਂ ਬਾਅਦ ਫਿਰ ਮੈਨੂੰ ਕੋਈ ਮਹਿਸੂਸ ਨਹੀਂ ਹੋਇਆ ਕਿ ਮੈਂ ਰਿਟਾਇਰ ਚੁੱਕੇ ਹਾਂ ਹੂੰ ਤੇ ਮੇਰੀ ਉਹ ਰੁਟੀਨ ਅੱਜ ਵੀ ਮੈਂ ਫੋਟੋਫੀ ਦਾ ਕੰਮ ਜੌਬ ਕਰਦਾ ਬਕਾਇਦਾ ਫੰਕਸ਼ਨ ਚੱਲਦਾ ਹੈਗਾ ਓਕੇ ਓਕੇ ਸਾਰਾ ਕੰਮ ਸੈਲਰੀ ਹੈ ਬਲਿਏ ਕਿ ਵੀ ਇਸੇ ਸੈਗਲ ਚਲਾਉਣਾ ਹੈਗਾ ਐਕਸਚੁਅਲੀ ਕਰਨੀ ਹੈ ਬਲਿਏ ਸਾਡਾ ਪ੍ਰੋਫੈਸ਼ਨ ਵੀ ਹੈ ਬਲਿਏ ਸਾਨੂੰ ਉਹ ਵੀ ਆਪਣਾ ਕਾਰੋਬਾਰ ਦੇਖਣਾ ਪੈਂਦਾ ਜ਼ਰੂਰੀ ਹੈ ਸੋ ਤੁਹਾਡਾ ਪ੍ਰੋਫੈਸ਼ਨ ਇਦਾਂ ਦਾ ਹੈ ਕਿ ਲੋਕਾਂ ਚ ਵਿਚਰਦੇ ਹੋ ਨਾ ਜਾ ਕੇ ਤੇ ਜਦੋਂ ਗਿੱਤੇ ਗੱਲਾਂ ਛਿੜਦੀਆਂ ਨੇ ਵੀ ਇਹ ਉਸਰ ਨੇ ਜਿਨ੍ਹਾਂ ਨੇ ਲੇਰ 10 ਤੱਕ ਸਾਈਕਲ ਚਲਾਇਆ ਫੋਰਨ ਟੂਰ ਲਗਾਏ ਨੇ ਜਦੋਂ ਉੱਥੇ ਗੱਲਾਂ ਚੱਲਦੀਆਂ ਨੇ ਇਸ ਲੈਵਲ ਦੀਆਂ ਫਿਰ ਕਿੱਦਾਂ ਦਾ ਕਹਿ ਲੋ ਵੀ ਮਨੀ ਖਿਆਲ ਕਿੱਦਾਂ ਦੇ ਆਉਂਦੇ ਰਹਿਣਾ ਵੀ ਅੱਪ ਕੀ ਅਚੀਵ ਕਰ ਚੁੱਕੇ ਆ ਨਹੀਂ ਦੇਖੋ ਇਸ ਕੋਈ ਸ਼ੱਕ ਨਹੀਂ ਜੋ ਸਾਡੀ ਇਨਵੈਸਟਮੈਂਟ ਹੈ ਦੀ ਹੈਲਥ ਇਨਵੈਸਟਮੈਂਟ ਹੈ ਬਿਲਕੁਲ ਜੀ ਸਾਡੀ ਸਾਡੇ ਕੰਮ ਕਰ ਰਹੇ ਹੋ ਇਨਵੈਸਟਮੈਂਟ ਹੈ ਕਿਤੇ ਤੁਸੀਂ ਕਿਤੇ ਬੈਠਦੇ ਆ ਜੇ ਸਾਨੂੰ ਕੋਈ ਐਪਲਾਉਜ਼ ਮਿਲਦਾ ਵੀ ਤੁਸੀਂ ਉਹ ਕੰਮ ਕੀਤਾ ਜਿਹੜਾ ਕਿ ਬਹੁਤ ਲੋਕ ਕੱਟ ਕਰਦੇ ਆ ਤਾਂ ਖੁਸ਼ੀ ਹੁੰਦੀ ਹੈ ਕਿ ਯਾਰ ਚਲੋ ਅਸੀਂ ਮਲੇ ਸਮਾਜ ਨੂੰ ਇੱਕ ਮੈਸੇਜ ਦੇ ਰਹੇ ਆਂ ਅਚੀ ਹੈਲਥ ਵਾਸਤੇ ਤੇ ਉਹਦੇ ਉਹਦੇ ਵਾਸਤੇ ਮਿਲ ਗਈ ਅਚੀ ਹੈਲਥ ਨੂੰ ਮੈਸੇਜ ਦੇਣ ਵਾਸਤੇ ਇਸ ਤੋਂ ਵਧੀਆ ਜਰੀਆ ਕੋਈ ਨਹੀਂ ਹੈ ਕਿ ਤੁਸੀਂ ਇਸ ਇਸ ਵੀ ਜਿਹੜਾ ਕੰਮ ਕਰ ਰਹੇ ਹੋ ਕਿ ਜਿਹੜੇ ਯੰਗ ਲੋਕ ਹੈ ਕਿ ਜਿਹੜੇ 25 30 ਸਾਲ ਦੇ ਜਿਹੜੇ ਕੁਛ ਨਹੀਂ ਕਰਦੇ ਜਾਂ ਜਜ਼ਬਾ ਨਹੀਂ ਹੈ ਉਹ ਸਾਨੂੰ ਦੇਖ ਕੇ ਥੋੜਾ ਬੋਤਾ ਤਾਂ ਉਤਸ਼ਾਹਿਤ ਹੁੰਦੇ ਆ ਯਾਰ ਬਲਕਿ ਅਸੀਂ ਵੀ ਕਰੀਏ ਜੋ ਇਹ ਕਰ ਸਕਦੇ ਆਂ ਸੋ ਮੇਰਾ ਮੈਸੇਜ ਹਮੇਸ਼ਾ ਹੀ ਰਿਹਾ ਹੈ ਯੰਗ ਨੂੰ ਕਿ ਵੀ ਤੁਸੀਂ ਆਪਣੇ ਐਕਸਰਸ ਨਾ ਛੱਡੋ ਐਕਸਰਸ ਆ ਇਨ ਅ ਐਨੀ ਸ਼ੇਪ ਚਾਹ ਰਨਿੰਗ ਸਾਈਕਲਿੰਗ ਜਿਮ ਜੋ ਵੀ ਹੈ ਬਟ 2 ਘੰਟੇ ਆਪਣੀ ਬੋਡੀ ਨੂੰ ਦੋ ਜਿਹੜੀ ਤੁਹਾਡੀ ਮਿਲ ਕੇ ਇਨ ਫਿਊਚਰ ਤੁਹਾਡੇ ਇਨਵੈਸਟਮੈਂਟ ਹੈ ਸਨੋਵਟੀ ਇਨਵੈਸਟਮੈਂਟ ਮੰਦੀ ਦੀ ਹੈਲਥ ਹੈ ਬਿਲਕੁਲ ਜੀ ਪੈਸਾ ਨਹੀਂ ਹੈ ਇਨਵੈਸਟਮੈਂਟ ਦੀ ਤੁਹਾਡੀ ਪੈਸਾ ਵੀ ਤਿੰਨਾ ਮਰਜ਼ੀ ਹੋਏਗਾ ਤੁਹਾਡੀ ਹੈਲਥ ਨਹੀਂ ਹੈ ਤਾਂ ਉਹਦਾ ਯੂਜ਼ ਨਹੀਂ ਹੈ ਬਈ ਇਹ ਚੀਜ਼ ਮੈਂ ਦੇਖੀ ਉਹ ਦੱਸਦਾ ਕਿ ਜਿਸ ਸਮੇਂ ਮਿਲ ਕੇ ਮੈਂ 2000 16 ਗਿਆ ਸੀਗਾ ਉਹ ਯੂਰਪ ਟੂਰ ਲਾਇਆ ਸੀ ਵਰਲਡ ਟੂਰ ਠੀਕ ਹੈ ਜੀ ਮੈਂ 24 ਕੰਟਰੀ ਸਾਈਕਲ ਤੇ ਕੀਤੇ ਇਹਦੇ ਇਥੋਂ ਮੈਂ ਬਾਈ ਇਰ ਯੂਰੀ ਸਵਿਟਜ਼ਰਲੈਂਡ ਵਿਦ ਟੂ ਫਰੈਂਡਸ ਉਥੋਂ ਸੀ ਸਾਈਕਲ ਆਪਣਾ ਫਿੱਟ ਕਰਕੇ ਗੂਗਲ ਮੈਪਸ ਲਗਾ ਕੇ ਤੇ ਸਾਰੇ ਫੇਮਜਨ ਕੰਟਰੀ ਸੀ ਜਰਮਨ ਫਰਾਂਸ ਸਵਿਟਜ਼ਰਲੈਂਡ ਬੈਲਜੀਅਮ ਨੀਦਰਲੈਂਡਸ ਹਾਲੈਂਡ ਜਿੰਨੇ ਵੀ ਕੰਟਰੀ ਆਂਦੇ ਰਹੇ ਅਪ ਟੂ ਲੰਡਨ ਤੱਕ ਮੈਂ ਸਾਈਕਲਿੰਗ ਕੀਤੀ ਸੀ ਅਪਰੋਕਸੀਮੇਟ 25 ਕਿਲੋਮੀਟਰ ਉੱਥੇ ਸਾਈਕਲ ਦਾ ਕੀ ਫਾਇਦਾ ਜੀ ਉੱਥੇ ਨੇ ਟਰੈਕ ਅਲੱਗ ਬਨੇ ਹੋਏ ਆ ਹਾਂਜੀ ਤੇ ਕੋਈ ਐਕਸੀਡੈਂਟ ਦਾ ਸੰਭਾਵਨਾ ਕੋਈ ਨਹੀਂ ਕੋਈ ਪੋਲੂਸ਼ਨ ਦੀ ਨਹੀਂ ਹੈ ਹਾਈਜੈਨਿਕ ਖਾਣਾ ਹੈਗਾ ਤੇ ਤੁਹਾਨੂੰ ਸਾਈਕਲਿੰਗ ਕਰਕੇ ਬੜਾ ਮਸਾਂਦਾ ਕਿ ਮੈਂ ਜੋਨਤਿਆਂ ਕਲਚਰ ਨੂੰ ਉਹਨਾਂ ਦੇ ਕਾਊਨਸ ਨੂੰ ਇੰਜੋਏ ਕੀਤਾ ਤੇ ਉਹਨਾਂ ਲਈ ਮੈਸੇਜ ਤਾਂ ਵਰਲਡ ਪੀਸ ਮੈਸੇਜ ਦੇ ਤੋ ਉਹ ਤਾਂ ਵੈਸੇ ਵੀ ਸ਼ਾਂਤੀਪੁਰ ਇੱਕ ਕੰਟਰੀ ਹੈ ਪਰ ਇਹ ਕਰਨਾ ਫਰਜ਼ਦਾ ਕੀਤਾ ਉਹ ਜਿਸ ਕਰਕੇ ਮੈਨੂੰ ਉਹਨਾਂ ਨੇ ਪੰਜਾਬ ਗਵਰਨਮੈਂਟ ਨੇ DC ਵਾਰ ਦਿੱਤਾ ਸੀ ਕਿ ਮੈਨੂੰ 2022 ਦੇ ਵਿੱਚ ਓਕੇ ਤੇ ਸਜੰਨਾ ਮੈਂ ਜਦੋਂ ਬਾਹਰ ਗਏ ਲੋਕਾਂ ਨਾਲ ਮਿਲੇ ਉਹਨਾਂ ਦੱਸਿਆ ਕਿ ਮੈਂ ਇੰਡੀਆ ਤੋਂ ਆਇਆ ਕਿੱਦਾਂ ਦਾ ਮੈਂ ਸੁਣਦਾ ਮੇਲ ਬਲਵ ਸੀਗਾ ਤੁਹਾਡੇ ਨਾਲ ਬਹੁਤ ਜ਼ਬਰਦਸਤ ਸੀ ਜ਼ਬਰਦਸਤ ਹਾਂਜੀ ਉਸ ਚੀਜ਼ ਬਾਰੇ ਉਹ ਤਾਂ ਐਨਾ ਆਨਰ ਮਿਲੇ ਜਨੂੰ ਇੰਡੀਆ 'ਚ ਨਹੀਂ ਮਿਲਦਾ ਵੈਸੇ ਤਾਂ ਉੱਥੇ ਤਾਂ ਜਿਸੀਂ ਜਾਂਦੇ ਸੀਗੇ ਸਾਨੂੰ ਵੀ ਫਲੈਗ ਮੇਰਾ ਲੱਗਿਆ ਹੁੰਦਾ ਸੀ ਇੰਡੀਆ ਦਾ ਹਾਂਜੀ ਤੇ ਜਿਵੇਂ ਲੱਗਦੇ ਸੀਗੇ ਤੇ ਕਹਿੰਦੇ ਉਹ ਦੇਖੋ ਇੰਡੀਅਨਸ ਆ ਰਹੇ ਆ ਓਕੇ ਉਹ ਜਿਹੜੇ ਇੰਡੀਆ ਲੋਕ ਸੀਗੇ ਉਹ ਇੱਥੇ ਰਿਸਪੈਂਡ ਕਰਦੇ ਆ ਉੱਥੇ ਰੋਕ ਕੇ ਪੁੱਛਦੇ ਸੀ ਵੀ ਆ ਤੁਸੀਂ ਕੀ ਬਾਤ ਆ ਬੜਾ ਅੱਛਾ ਤੁਮ ਕਰ ਰਹੇ ਹੋ ਫਿਰ ਉਹਨਾਂ ਦੇ ਲੋਕ ਸੀ ਉਹ ਸਾਨੂੰ ਮਤਲਬ ਕਿ ਆਫਰ ਕਰਦੇ ਸੀ ਸਾਡੇ ਘਰ ਆਓ ਸਾਡੇ ਘਰ ਰਹੋ ਤੇ ਅਸੀਂ ਤੁਹਾਡੀ ਮਿਲਕ ਸੇਵਾ ਕਰਾਂਗੇ ਫਿਰ ਐਮਬੈਸੀ ਦੇ ਸਾਡੀ ਇੰਟਰਵਿਊਜ਼ ਹੋਈਆਂ ਐਮਬੈਸੀ ਵਾਲੇ ਦੇ ਵਿੱਚ ਜਦੋਂ ਸਾਨੂੰ ਪਤਾ ਲੱਗੇ ਸੀ ਐਮਬੈਸੀ ਲੈ ਕੇ ਆਏ ਆ ਤੋ ਬਹੁਤ ਬੜੇ ਖੁਸ਼ ਹੋਇਆ ਵੀ ਮਿਲ ਗਿਆ ਇੱਕ ਸਾਡੇ ਕੰਟਰੀ ਦੇ ਆਪਸੀ ਪਿਆਰ ਵੱਧਦਾ ਯਾਨੀ ਕਿਸੇ ਜਨਾਂ ਹਾਂ ਸੋ ਲੋਕ ਬੜੇ ਅੱਛੇ ਜਿਹੇ ਬੜੇ ਸ਼ਾਂਤਪ੍ਰੀਅਾ ਔਰ ਬੜੀ ਪੋਜ਼ਿਟਿਵ ਸੋਚ ਉਹਨਾਂ ਦੀ ਹੈ ਸਰ ਹਾਈਐਸਟ ਮੀਨ ਕਹਿ ਲਓ ਸਭ ਤੋਂ ਜ਼ਿਆਦਾ ਯਾਨੀ ਕਿੰਨੇ ਦਿਨ ਤੁਸੀਂ ਘਰੋਂ ਬਾਹਰ ਰਹੇ ਹੋ ਹੈਨਾ ਟੂਰ ਦੇ ਰਿਲੇਟਡ ਕਹਿ ਲਓ ਜਾਂ ਜਿੱਦਾਂ ਸਾਈਕਲ ਦੇ ਮੈਂ ਇਹਦੇ ਚਿਰਿਆਂ ਜਿਹੜਾ ਮੇਰਾ ਵਰਲਡ ਟੂਰ ਸੀ ਸਾਈਕਲਿੰਗ ਦਾ ਸਰ ਕਿੰਨੇ ਦਿਨ ਲੱਗੇ ਸੀ ਇਹਦੇ ਮੇਰੇ ਡੇਢ ਮਹੀਨਾ ਲੱਗੇ ਸੀ ਡੇਢ ਮਹੀਨਾ ਤਾਂ ਸਰ ਡੇਢ ਮਹੀਨਾ ਘਰੋਂ ਵੀਸ ਬਾਹਰ ਰਹਿਣਾ ਇਹ ਮੇਰੇ ਸਾਡੀ ਫੈਮਿਲੀ ਦੀ ਕੋਪਰੇਸ਼ਨ ਹੈ ਮੇਰੇ ਬ੍ਰਦਰ ਰਵੀਨ ਨੂੰ ਸੰਭਾਲ ਲੈ ਨਾਲ ਮੇਰੇ ਉਹਨਾਂ ਦੀ ਕੋਪਰੇਸ਼ਨ ਹੈ ਤੇ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਫੈਮਲੀ ਦੀਆਂ ਨਾਲ ਹੀ ਹੁੰਦੀਆਂ ਇਹ ਸਾਰਾ ਟੀਮ ਵਰਕ ਹੀ ਹੁੰਦਾ ਜੀ ਯਾਨੀ ਉਤਰ ਵਿੱਚ ਇੱਕ ਦਿਨ ਬਾਹਰ ਜਾਣਾ ਤਾਂ ਬੜੀ ਦਿੱਕਤ ਹੁੰਦੀ ਹੈ ਪਰ ਪੈਸ਼ਨ ਜਿਹੜਾ ਮੇਰਾ ਹੈ ਉਹਦੇ ਕਰਕੇ ਮੇਰੇ ਫੈਮਲੀ ਬੱਚੇ ਤੇ ਮੈਨੂੰ ਕੋਪਰਟ ਕਰ ਰਹੇ ਹੈ ਬਸ ਤੁਹਾਡੇ ਵਾਈਫ ਯਾਨੀ ਕਿ ਸਾਥ ਦਿੰਦੇ ਤੁਹਾਡਾ ਮੀਸ ਇਸ ਦੇ ਵਿੱਚ ਕਿ ਤੁਸੀਂ ਜਦਾਂ ਸਾਈਕਲਿੰਗ ਕਰੋ ਆਪਣੇ ਸ਼ੌਂਕ ਪੂਰੇ ਕਰੋ ਤੇ ਕਦੀ ਮੈਨੂੰ ਉਹਨਾਂ ਨੇ ਨਹੀਂ ਰੋਕਿਆ ਜੀ ਮੈਂ ਰੀਸੈਂਟਲੀ ਹੁਣ 3 ਮਹੀਨੇ ਪਹਿਲਾਂ ਮੈਂ ਐਵਰੈਸਟ ਬੇਸ ਕੈਂਪ ਗਿਆ ਸੀਗਾ ਉਹ 3 ਮਹੀਨੇ ਪਹਿਲਾਂ ਹਾਂਜੀ ਹਾਂਜੀ ਜਿਹੜਾ ਕਿ 53 13000 ਆ 13000 ਸਮਥਿੰਗ ਫਿਰ ਟਾਈਟ ਤੇ ਹੈ ਹੂੰ ਹੂੰ ਕਿ 150 ਕਿਲੋਮੀਟਰ ਤੁਹਾਨੂੰ ਟਰੈਕ ਕਰਨਾ ਪੈਂਦਾ ਹੈ ਔਰ ਮਾਈਨਸ ਟੈਂਪਰੇ ਦੇ ਵਿੱਚ ਤੁਹਾਨੂੰ ਜਰਨੀ ਕਰਨੀ ਪੈਂਦੀ ਹੈ ਕਿ ਉਹ ਵੀ ਮਿਲ ਕੇ ਆਈ ਥਿੰਕ ਮਿਲ ਕੇ ਇਨ ਮਾਈ ਏਜ ਜਿਹੜਾ ਹੈ ਮੇਰੇ ਕੈਸਨ ਦੇ ਭਾਈ ਇੰਡੀਆ ਦੇ ਵਿੱਚ ਸ਼ਾਇਦ ਦੂਜੇ ਨੰਬਰ ਤੇ ਹੋਗੇ ਜਿਹੜਾ ਮੈਂ ਗਿਆ ਸੀ ਇਸ ਏਜ ਦੇ ਵਿੱਚ ਜਦੋਂ ਆਈ ਫੀਲ ਬਲੇਜ਼ਰ ਕਿ ਇੱਥੇ ਲੱਗੇ ਮਨ ਨੂੰ ਲੋਕਾਂ ਨਾਲ ਮੇਲੇ ਜੁਲੇ ਕਿ ਸਾਰੇ ਫੋਰਨਰਸ ਵੀ ਉੱਥੇ ਆਉਂਦੇ ਹੈਗੇ ਤੇ ਕਿਉਂ ਨਾ ਸੀ ਆਪਣਾ ਜੋਗ ਵੀ ਪਦਾਨ ਵੀ ਦਈਏ ਇੰਡੀਅਨ ਜਿਹੜੇ ਹੈਗੇ ਸਾਡਾ ਫਰਜ਼ ਬੰਦ ਹੈ ਸਰ ਜਿੱਦਾਂ ਤੁਸੀਂ ਯਾਨੀ ਕੀ ਚੀਜ਼ ਨੂੰ ਨਾ ਸਾਬਿਤ ਕਰ ਰਹੇ ਜਿਹੜੀ ਗੱਲ ਬਣੀ ਹੋਈ ਹੈ ਕਿ ਏਜ ਇਸ ਜਸਟ ਅ ਨੰਬਰ ਆਫਕੋਰਸ ਦੀ ਜਿਹੜਾ ਤੁਹਾਡੇ ਸ਼ੌਂਕ ਹੈ ਨਾ ਉਹ ਕਦੇ ਉਹਨਾਂ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ ਬਿਲਕੁਲ ਸੀ ਕੋਈ ਸ਼ੱਕ ਨਹੀਂ ਇਹਦੀ ਮਰਜ਼ੀ ਦੀ ਤੁਸੀਂ ਇਹਨੂੰ ਮੇਰਾ ਸ਼ੌਕ ਪੇਂਟਿੰਗ ਦਾ ਵੀ ਹੈ ਮਿਊਜ਼ਿਕ ਦਾ ਵੀ ਹੈ ਮੈਂ ਸਿੰਗਿੰਗ ਕਰਦਾ ਜੀ ਆਪਣੇ ਜਿੰਨੇ ਵੀ ਮੇਰੇ ਸੀਨੀਅਰ ਸਿਟੀਜ਼ਨ ਕਲੱਬ ਬਣੇ ਲੁਧਿਆਣੇ ਦੇ ਵਿੱਚ ਤੇ ਉਹਦੇ ਵਿੱਚ ਮੈਂ ਜਾਂਦਾ ਉਹਨਾਂ ਨੂੰ ਦੋ ਦੋ ਘੰਟੇ ਟਾਈਮ ਦਿੰਦਾ ਬਜ਼ੁਰਗਾਂ ਨੂੰ ਤੋਂ ਉਹਨਾਂ ਨੂੰ ਗਾਣਾ ਸੁਣਾਉਣਾ ਤੇ ਉਹਨਾਂ ਦੀ ਬਲੇਸਿੰਗਸ ਅਸੀਂ ਲੈ ਲੈਂਦੀ ਹੈ ਸੇਨ ਕੀ ਇਹ ਵੀ ਇੱਕ ਕਹਿ ਲੋ ਸੇਵਾ ਹੀ ਹੈ ਜਿਹੜੀ ਆਪਾਂ ਸਿੰਕਿੰਗ ਉਹਨਾਂ ਨੂੰ ਜਾ ਕੇ ਟਾਈਮ ਬਤਾਨਨੇ ਆ ਕਿਉਂਕਿ ਉਹਨਾਂ ਨੂੰ ਟਾਈਮ ਦੀ ਹੀ ਕਮੀ ਆ ਉਹਨਾਂ ਕੋਲ ਆਫਕੋਰਸ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਛੜੇ ਕਿਥੇ ਮਨੁਖਤਾ ਦੀ ਸੇਵਾ ਹੈ ਜੀ ਹਾਂਜੀ ਛੜੇ ਉਥੇ ਮਿੰਟੂ ਜੀ ਹੈ ਜਿਹੜੇ ਮੈਂ ਉਹਨਾਂ ਦੇ ਗੁਰਪ੍ਰੀਤ ਜੀ ਕਿ ਉਹਨਾਂ ਦੇ ਵੀ ਜਾ ਕੇ ਸੀ ਜਨਾਂ ਬਜ਼ੁਰਗਾਂ ਨੂੰ ਬੱਚਿਆਂ ਨੂੰ ਮੋਟੀਵੇਸ਼ਨਲ ਸਪੀਚ ਵੀ ਦੇਈ ਦੀ ਉਹਨਾਂ ਨੂੰ ਗਾਣੇ ਸੁناਏ ਦੇ ਹੈਵਲੀ ਹੋਮ ਹੈ ਜਨਾਂ ਦਰਾਹੇ ਰੈੱਡ ਕਰਾਸ ਪਵਨ ਥਿਸ ਬਿਗਨ ਅਸ਼ਮਦੇਵਸ ਪੈਰਾਮਿਡ ਉਹ ਹਜੇ ਕਰ ਟਾਈਮ ਦੇ ਦਿੱਤਾ ਕੋਈ ਟਾਈਮ 24 ਘੰਟੇ ਸਭ ਕੋਲ ਪਰ ਤੁਸੀਂ ਉਹਨੂੰ ਕਿੱਦਾਂ ਯੂਟਲਾਈਜ਼ ਕਰਨਾ ਫੈਮਿਲੀ ਨੂੰ ਦੇਣਾ ਹੈਗਾ ਸੋਸ਼ਲ ਸਰਕਲ ਨੂੰ ਦੇਣਾ ਆਪਾਂ ਦੇਸਪ ਵਿੱਚ ਦੇਣਾ ਹੈਗਾ ਸੋ ਵੀ ਕੈਨ ਡੂ ਇਟ ਮੁਸ਼ਕਲ ਨਹੀਂ ਬਸ ਅ ਵਿਲ ਪਾਵਰ ਹੋਣੀ ਚਾਹੀਦੀ ਹੈ ਬੰਦੇ ਕੋਲ ਕੁਝ ਵੀ ਕਰ ਸਕਦੇ ਆਪਾਂ ਬਿਲਕੁਲ ਸਰ ਅ ਇਸੇ ਦੇ ਆਪਾਂ ਵਿੱਚ ਚੱਲਦੇ ਹੋਏ ਸਾਨੂੰ ਜਿਹੜੀ ਵਿਊਅਰਸ਼ਿਪ ਹੈ ਜਿਹੜੀ ਆਡੀਅנס ਦੇਖ ਰਹੀ ਹੈ ਛੋਟੇ ਬੱਚੇ ਵੀ ਦੇਖ ਰਹੇ ਨੇ ਵੱਡੇ ਵੀ ਦੇਖ ਰਹੇ ਨੇ ਕੀ ਮੈਸੇਜ ਦੇਣਾ ਚਾਹੋਗੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਾਰੇ ਅ ਡਿਜੀਟਲ ਹੋ ਰਹੇ ਨੇ ਜਿਹੜੀ ਵਰਕ ਕਰਨਾ ਨਹੀਂ ਚਾ ਰਹੇ ਫਿਜ਼ੀਕਲ ਵਰਕ ਬਹੁਤ ਘੱਟ ਰਿਹਾ ਉਸ ਦੇ ਬਾਰੇ ਕੀ ਕਹਿਣਾ ਮੈਸੇਜ ਕੀ ਦੇਣਾ ਚਾਹੁੰਗੇ ਅੱਜ ਦੀ ਜਨਰੇਸ਼ਨ ਨੂੰ ਸੋਸਾਇਟੀ ਨੂੰ ਮੇਰਾ ਮੈਸੇਜ ਦੇਖੋ ਸੋਸਾਇਟੀ ਨੂੰ ਇਹ ਹੈ ਜੀ ਕਿ ਜਿਹੜੀ ਹੈਲਥ ਸਾਡੀ ਸਭ ਤੋਂ ਵੱਡੀ ਇਨਵੈਸਟਮੈਂਟ ਹੈ ਜੇ ਹੈਲਥ ਵਧੀਆ ਠੀਕ ਹੈ ਦਾ ਮੀਨਸ ਕਿ ਤੁਸੀਂ ਲਾਈਫ ਨੂੰ ਫਿਰ ਇੰਜੋਏ ਕਰ ਸਕਦੇ ਹੋ ਉਦੇਸ਼ ਇਹ ਹੈ ਮੈਂ ਅੱਜ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਪਣੀ ਆਤ ਪਾਣੀ ਚਾਹੀਦੀ ਹੈ ਸਕੂਲੀ ਟਾਈਮ ਦੇ ਵਿੱਚ ਉਹ ਸਵੇਰੇ ਅਰਲੀ ਮਾਰਨਿੰਗ ਅੱਧਾ ਬਣਾ ਘੰਟਾ ਆਪਣੇ ਆਪ ਨੂੰ ਦੋ ਕੁਨੇਚੀ ਉਹ ਆਦਮੀ ਵਿਜ਼ੀ ਹੈ ਜਿਹੜਾ ਬਿਜ਼ਨਸਮੈਨ ਵਿਜ਼ੀ ਹੈ ਸਟੂਡੈਂਟ ਵਿਜ਼ੀ ਹੈ ਤੇ ਉਹਨਾਂ ਸਤੇ ਮਿਲ ਕੀ ਹੁੰਦਾ ਵੀ ਮੈਂ ਪੜਨਾ ਵੀ ਹੈ ਤੇ ਉਹਨਾਂ ਨੇ ਜੌਬ ਤੇ ਵੀ ਜਾਣਾ ਹੈ ਬਜ਼ੁਰਗਾਂ ਨੇ ਜਾਂ ਬੜਿਆਂ ਨੇ ਤੇ ਪਰ ਫਿਰ ਹੀ ਮਿਲ ਕੀ 24 ਘੰਟੇ ਦੇ ਚ ਤੁਸੀਂ ਜੇ 1 ਘੰਟਾ ਵੀ ਆਪਣੇ ਬੋਡੀ ਨੂੰ ਦਿਓ ਕੰਟੀਨਿਉਟੀ ਇਹ ਨਹੀਂ ਕਿ ਤੁਸੀਂ ਜੇ 1 ਮਹੀਨਾ ਕਰ ਲਈ 2 ਮਹੀਨੇ ਰੈਸਟ ਕਰ ਲਿਆ ਇੱਕ ਤੱਕ ਡੇਲੀ 1 ਘੰਟਾ ਆਪਣੇ ਆਪ ਨੂੰ ਐਨੀ ਸ਼ੇਪ ਸਾਈਕਲਿੰਗ ਰਣੀ ਕੁਝ ਵੀ ਸੈਕੰਡ ਹੈ ਆਪਣਾ ਡਾਈਟ ਪਲਾਨ ਉਹ ਬਹੁਤ ਜ਼ਰੂਰੀ ਹੈ ਐクセ ਤੋਂ ਵੱਧ ਡਾਈਟ ਪਲਾਨ ਵੈਸੇ ਕਾਊਂਟ ਕਰਦਾ ਹੈਗਾ ਉਦੇਸ ਕੀ ਹੈ ਤੁਸੀਂ ਜੰਕ ਫੂਡ ਐਵੋਇਡ ਕਰੋ ਬਾਜ਼ਾਰ ਦੇ ਖਾਣਾ। ਘਰ ਮੇਲ ਜੋ ਹੈ ਸਿੰਪਲ ਖਾਣਾ ਖਾਓ। ਸਭ ਕੁਝ ਉਹਦੇ ਵਿੱਚ ਹੀ ਹੈ ਬਿਲਕੁਲੀ। ਤੇ ਬਾਕੀ ਅਚੀ ਸੋਚ ਪੋਜ਼ਿਟਿਵ ਮਾਈਂਡ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ। ਹਮੇਸ਼ਾ ਮਿਲ ਕੇ ਖੁਸ਼ ਰਹੋ ਕਿਸੇ ਨਾਲ ਜੈਲਸੀ ਨਾ ਕਰੋ। ਝੂਠ ਨਾ ਬੋਲੋ ਚਲਾਕੇ ਨਾ ਮਾਰੋ। ਤੁਹਾਡੇ ਮਾਈਂਡ ਤੇ ਬੋਝ ਨਹੀਂ ਹੋਏ ਕੋਈ ਇਸ ਤਰ੍ਹਾਂ। ਜੇ ਮਨ ਸਾਫ਼ ਕੈਲ ਮਾਈਂਡ ਸਾਫ਼ ਰਹੂਗਾ। ਆਫਕੋਰਸ ਆਬਵੀਅਸਲੀ ਕੀ ਸਿਹਤ ਵੀ ਵਧੀਆ ਰਹੇਗੀ। ਸ਼ੀਰ ਵਾਸਤੇ ਐਕਸੇ ਜ਼ਰੂਰੀ ਹੈ ਜੀ। ਹਮ ਤੇ ਮਨ ਵਾਸਤੇ ਥੋੜਾ 뮤ਜ਼ਿਕ अच्छी सोच खुश रहो लोगों ਦੀ ਸੇਵਾ ਕਰੋ ਹੈਲਪ ਕਰੋ ਜੀ ਨਹੀਂ ਕਰ ਸਕਦੇ ਬਿਲਕੁਲ ਮਰੇ ਹੀ ਮੈਸੇਸਰ ਸਾਬ ਨੂੰ ਤਾਂ ਸਾਡੇ ਨਾਲ ਮੈਮ ਵੀ ਜੋਦੇ ਨੇ ਤੇ ਮੈਮ ਇਹ ਦੱਸੋ ਵੀ ਜਦੋਂ ਸਰ ਜਦੋਂ ਐਨੇ ਐਨੇ ਦਿਨ ਬਾਹਰ ਜਾਂਦੇ ਨੇ ਤੇ ਤੁਹਾਨੂੰ ਵੀ ਪਿੱਛੇ ਕੋਈ ਔਕ ਨਹੀਂ ਹੁੰਦੀ ਜਾਂ ਕਹਿ ਲੋ ਕਿੱਦਾਂ ਦਾ ਵੀ ਪਿੱਛੇ ਪਿੱਛੇ ਕਿੱਦਾਂ ਹੈਂਡਲ ਕਰਦੇ ਹਾਂ ਸਰ ਹਨਾ ਘਰ ਨੂੰ ਹੈਂਡਲ ਤਾਂ ਕਰਨਾ ਬੰਦਾ ਤੇ ਲੇਕਿਨ ਇਹਨਾਂ ਦਾ ਵੀ ਇਹ ਜ਼ਰੂਰੀ ਹੈ ਅਗਰ ਇਹਨਾਂ ਦਾ ਸ਼ੌਂਕ ਹੈ ਔਰ ਪੈਸ਼ਨ ਹੈ ਤੇ ਸਾਈਕਲਿੰਗ ਦਾ ਵੀ ਕੰਪਲੀਟ ਹੋ ਜਾਂਦਾ ਜਾਨਣਾ ਮਿਸ ਕਿੱਦਾਂ ਦਾ ਲੱਗਦਾ ਜਦੋਂ ਸਰ ਜਾਂਦੇ ਨੇ ਮਿਸ ਇੰਨਾ ਵੀ ਵਧੀਆ ਨਾਮ ਕਰ ਰਹੇ ਨੇ ਦੁਨੀਆ ਦੇ ਵਿੱਚ ਆਪਣਾ ਹੈ ਨਾ ਵੀ ਸਾਈਕਲਿੰਗ ਕਰਕੇ ਟਰੈਕਿੰਗ ਕਰਕੇ ਫਿਰ ਪ੍ਰਾਈਜ਼ ਮਿਲਦੇ ਨੇ ਉਹ ਜਦੋਂ ਮਿਸ ਇੰਨੀ ਐਪਰੀਸ਼ੀਏਸ਼ਨ ਮਿਲਦੀ ਫਿਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ ਬਹੁਤ ਅੱਛਾ ਮਿਲਦਾ ਵੀ ਕੀ ਪਿੱਲਰ ਹੋ ਤੁਸੀਂ ਇੱਕ ਸਰ ਦੀ ਲਾਈਫ ਦੇ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਹੋ ਹਾਂਜੀ ਤੇ ਤੁਸੀਂ ਵੀ ਜਿਹੜੇ ਹੁਣ ਲਾਈਫ ਪਾਰਟ ਨੇ ਜਿਹੜੇ ਨਵੇਂ ਬਣ ਰਹੇ ਨੇ ਹਨ ਇਹ ਕਈ سپورਟ ਨਹੀਂ ਕਰਦੇ ਜਿੱਦਾਂ ਆਪਣੇ ਹਸਬੰਦ ਨੂੰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਕਿਉਂਕਿ ਇੱਕ ਕਹਿ ਲਓ ਵੀ ਸਕਸੈਸਫੁਲ ਬੰਦੇ ਦੇ ਪਿੱਛੇ ਲੇਡੀ ਦਾ ਹੱਥ ਜ਼ਰੂਰੀ ਹੁੰਦਾ ਜੇ ਉਹ ਸਾਥ ਦੇਗੀ ਤਾਂ ਹੀ ਬੰਦਾ ਕੁਝ ਅੱਗੇ ਕਰ ਸਕਦਾ ਹੈ ਇਹਨਾਂ ਨੇ ਕਾਫੀ ਸਾਈਕਲਿੰਗ ਕੀਤੀ ਹੈ ਕਿ ਯਾਤਰਾ ਕੀਤੀਆਂ ਜਾਂਦੇ ਸੀਗੇ ਉਹ ਫਿਰ ਇਹਨਾਂ ਨੂੰ ਹੁੰਦਾ ਸੀ ਮੇਰਾ ਕੋਈ ਇਹ ਟਾਰਗੇਟ ਮੈਂ ਕੰਪਲੀਟ ਕਰਨਾ ਹੈ ਕਿ ਹੁਣ ਇਹ ਸਟੈਪ ਹੈ ਮੇਰਾ ਹੁਣ ਨੈਕਸਟ ਸਟੈਪ ਹੈ ਉਸ ਹਿਸਾਬ ਨਾਲ ਸਾਈਕਲਿੰਗ ਹੀ ਚੱਗੇਗੇ ਬੰਦੇਗੇ ਕੋਈ ਸ਼ੱਕ ਨਹੀਂ ਸੀ ਬੜਾ ਸਾਦ ਤਨ ਮੇਰਾ ਤੇਰਾ ਅੱਜ ਸਾਡੇ ਮੈਰਿਜ ਨੂੰ ਵੀ 42 ਇਅਰਸ ਹੋ ਜਾਣੇ 42 ਸਾਲ ਹੋ ਜਾਣੇ ਕੀ ਆ ਬਾਤ ਹੈ ਜੀ 42 ਸਾਲ ਤੋਂ ਅਸੀਂ ਮਿਲ ਕੇ ਦੋ ਜਣੇ ਕੌਪਲ ਕਰਕੇ ਆ ਰਹੇ ਹਾਂ ਮੇਰੇ ਨਾਲ ਮਿਲ ਕੇ ਮੈਰਾ ਸੇ ਨ ਲਗਾਉਂਦੇ ਆ ਇਹਨਾਂ ਨੇ ਕਈ ਮੈਰਾ ਸੇ ਮਿਲਣ ਲਗਾਈਆਂ 5 ਕਿਲੋਮੀਟਰ 10 ਕਿਲੋਮੀਟਰ ਰਨਿੰਗ ਦੀ ਹੈ ਤੇ ਉਸ ਵਾਰ ਸਿੰਗਿੰਗ ਅਸੀਂ ਤੁਹਾਨੂੰ ਇਕੱਠੇ ਕਰ ਲਏ ਕਲਬ ਅਰੇ ਵਿੱਚ ਜਿਸ ਨੇ ਸਿਟੀਜ਼ਨ ਜਾਨੇ ਸੀ ਕਿ ਸਾਡੇ ਕਾਫੀ ਸ਼ੋਅ ਹੁੰਦੇ ਆ ਤੇ ਬਹੁਤ ਅਸੀਂ ਇਕੱਠੇ ਯਾਤਰਾ ਵਗੈਰਾ ਵੀ ਕੀਤੀਆਂ ਮੈਂ ਵੀ ਬਹੁਤ ਕੀਤੀਆਂ ਕਿ ਅਮਰਨਾਥ ਜੀ ਅਠਵਰ ਗਏ ਆ ਮਨੀ ਮਹੀਸ਼ਾਟਵਰ ਗਏ ਆ ਤੇ ਵੈਸੇ ਵੀ ਅਸੀਂ ਜਾਂਦੇ ਆਂਦੇ ਰਹਿੰਦੇ ਸੀ ਕਿ ਵੀ ਪਹਿਲੇ ਮੈਂ ਇਸ ਕਹ ਲੋ ਟਰੈਵਲਿੰਗ ਦਾ ਤੁਹਾਨੂੰ ਦੋਆ ਜਾਣੂ ਚੋਕ ਹੈ ਨਾ ਤੇ ਜਾਂਦੇ ਸੀ ਇਸੇ ਕਰਕੇ ਫਿਰ ਜੋੜੀ ਵੀ ਬਹੁਤ ਸੋਹਣੀ ਆ ਤੇ ਵਾਈ ਗੁਰੂ ਮੇਰ ਕਰਿਆ ਨਾ ਜੀ ਥੈਂਕ ਯੂ ਜੀ ਤੇ ਥੈਂਕ ਯੂ ਐਸੀ ਕੁਝ ਖਾਸ ਗੱਲਾਂ ਬਾਤਾਂ ਸਰਦੇ ਨਾਲ ਜਿਨ੍ਹਾਂ ਨੇ ਮਿਸ ਕੈਲੋ ਵੀ 69 ਦੀ ਏਜ ਦੇ ਵਿੱਚ ਵੀ ਹਲੇ ਦੱਸ ਰਹੇ ਨੇ 3 ਮਹੀਨੇ ਪਹਿਲਾਂ ਐਵਰੇਸਟ ਜਿਹੜੀ ਟੋਟੀ ਨੂੰ ਹੱਥ ਲਾਇਆ ਉੱਥੇ ਝੰਡਾ ਲਹਿਰਾਇਆ ਤਾਂ ਜੇ ਤੁਸੀਂ ਵੀ ਕੁਝ ਕਰਨਾ ਚਾਹੁੰਦੇ ਹੋ ਤਾਂ ਕੋਈ ਦਿੱਕਤ ਨਹੀਂ ਤੁਸੀਂ ਕਿਸੇ ਵੀ ਉਏਸ ਚ ਕਰ ਸਕਦੇ ਹੋ ਆ ਟਾਈਮ ਕਦੇ ਨਹੀਂ ਲੇਟ ਹੁੰਦਾ ਤੁਸੀਂ ਲੇਟ ਹੋਣਾ ਤਾਂ ਇਸੇ ਚੀਜ਼ ਚਾਲਦੇ ਹੋਏ ਸਾਡੇ ਨਾਲ ਜੁੜੇ ਰਹੋ ਦ ਸਿਟੀ ਹੈਡਲਾਈਨਸ ਕੈਮਰਨ ਮੇਪਨ ਬਸੀ ਦੇ ਨਾਲ ਮੈਂ ਅੰਬਰ ਵੀ थैंक यू